ਬਾਬਾ ਜੀ ਦੀ। ਮੈਂ ਤੁਹਾਡਾ ਆਪਣਾ ਪ੍ਰਿੰਸ ਵਿਗ ਹੁਸ਼ਿਆਰਪੁਰੀਆ ਤੁਹਾਨੂੰ ਪਿੰਡ ਸਰਾਈ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਅੱਜ ਲੈ ਕੇ ਪਹੁੰਚੇ ਆ। ਤੁਹਾਨੂੰ ਸਾਰੇ ਸੇਵਾਦਾਰਾਂ ਦੀਆਂ ਹਾਜ਼ਰੀਆਂ ਲਵਾਵਾਂਗੇ। ਬਾਬਾ ਜੀ ਦੇ ਚਰਨਾਂ ਦੇ ਵਿੱਚ ਪਹੁੰਚ ਗਏ ਆ ਜੀ ਪਿੰਡ ਸਰਾਈ ਵਾਲੀ ਸੱਚੀ ਸਰਕਾਰ, ਜਿੱਥੇ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਦਰਬਾਰ ਵੀ ਹੈ ਤੇ ਭਰਤਰੀ ਮਹਾਰਾਜ ਜੀ ਦਾ ਵੀ ਦਰਬਾਰ ਹੈ ਤੇ ਬਾਬਾ ਪੌਣਾ ਹਰੀ ਸੱਚੀ ਸਰਕਾਰ ਦਾ ਵੀ ਦਰਬਾਰ ਹੈ ਤੇ ਪੰਜ ਪੀਰ ਸੱਚੀ ਸਰਕਾਰ ਦਾ ਵੀ ਦਰਬਾਰ ਹੈ। ਖੂਬਸੂਰਤ ਨਜ਼ਾਰਿਆਂ ਨਾਲ ਰੂਬਰੂ ਕਰਾਵਾਂਗੇ। ਬਣੇ ਰਹੋ ਆਪਣੇ ਪ੍ਰਿੰਸ ਵਿਗ ਹੁਸ਼ਿਆਰਪੁਰੀਏ ਦੇ ਨਾਲ ਤੇ ਜਿਹੜੇ ਚੈਨਲ ਦੇ ਵਿੱਚ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ, ਸ਼ੇਅਰ ਕਰ ਦੇਣ ਤੇ ਲਾਈਕ ਕਰ ਦਿਓ ਕਿ ਜੋ ਕਿ ਆਉਣ ਵਾਲੀਆਂ ਵੀਡੀਓ ਅਪਡੇਟ ਤੁਹਾਨੂੰ ਸਾਰੀਆਂ ਸ਼ੋਅ ਹੁੰਦੀਆਂ ਰਹਿਣ। ਤੁਹਾਨੂੰ ਖੂਬਸੂਰਤ ਨਜ਼ਾਰੇ ਦਿਖਾ ਰਹੇ ਹਾਂ ਜੀ। ਬੋਹੜਾਂ ਵਾਲੀ ਸੱਚੀ ਸਰਕਾਰ ਦਰਬਾਰ, ਬਾਬਾ ਬੋਹੜਾਂ ਵਾਲੀ ਸੱਚੀ ਸਰਕਾਰ, ਪਿੰਡ ਸਰਾਈ, ਡਿਸਟ੍ਰਿਕਟ ਹੁਸ਼ਿਆਰਪੁਰ। ਬਾਬਾ ਜੀ ਦਾ ਧੂਣਾ ਇੱਥੇ ਲੱਗਿਆ ਰਹਿੰਦਾ ਹੈ ਤੇ ਸਾਲਾਨਾ ਜੋੜ ਮੇਲਾ ਵੀ ਹੁੰਦਾ ਹੈ ਤੇ ਇੱਥੇ ਕਵਾਲੀਆਂ ਦਾ ਪ੍ਰਬੰਧ ਹੁੰਦਾ ਹੈ ਅਤੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਸਾਰੇ ਆ ਕੇ ਭਗਤਾਂ ਦੇ ਹਾਜ਼ਰੀਆਂ ਲਵਾਉਂਦੇ ਨੇ। ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਵੀ ਦਰਬਾਰ ਇੱਥੇ ਬਹੁਤ ਖੂਬਸੂਰਤ ਬਣਿਆ ਹੋਇਆ ਹੈ ਅਤੇ ਪੰਜ ਪੀਰ ਸੱਚੀ ਸਰਕਾਰ ਦਾ ਦਰਬਾਰ ਵੀ ਤੁਸੀਂ ਦੇਖ ਸਕਦੇ ਹੋ। ਖੂਬਸੂਰਤ ਸ਼ਾਹੀ ਦਰਬਾਰ ਪਿੰਡ ਸਰਾਈ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਬਹੁਤ ਹੀ ਖੂਬਸੂਰਤ ਦਰਬਾਰ ਹੈ। ਇੱਥੇ ਆਓ, ਆਪਣੇ ਬੱਚਿਆਂ ਨਾਲ ਆਓ ਤੇ ਬਾਬਾ ਜੀ ਦੇ ਚਰਨਾਂ ਦੇ ਨਾਲ ਜੁੜੋ ਤੇ ਸੇਵਾ ਪਾਓ ਬਾਬਾ ਜੀ ਦੇ। ਤੇ ਤੁਹਾਨੂੰ ਦਿਖਾਵਾਂਗੇ, ਇੱਥੇ ਨਾਗ ਦੇਵਤਾ ਜੀ ਦਾ ਵੀ ਮੰਦਿਰ ਹੈ ਤੇ ਆਲੇ ਦੁਆਲੇ ਦਾ ਵਿਊ ਇੰਨਾ ਹੀ ਖੂਬਸੂਰਤ ਹੈ ਕਿ ਤੁਸੀਂ ਦੇਖਣ ਯੋਗ ਹੋ ਕਿ ਬਾਬਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਉਣ ਪਹੁੰਚੇ ਹਾਂ। ਨਾਗ ਦੇਵਤਾ ਜੀ ਦਾ ਮੰਦਿਰ ਬਹੁਤ ਵਧੀਆ ਬਣਿਆ ਦਾ ਹੈ ਤੇ ਬਾਬਾ ਜੀ ਦੇ ਲਵਾਵਾਂਗੇ ਚਰਨਾਂ ਦੇ ਵਿੱਚ ਹਾਜ਼ਰੀਆਂ। ਜੈ ਹੋ ਨਾਗ ਦੇਵਤਾ ਮਹਾਰਾਜ ਕੀ ਜੈ ਹੋ। ਕਰਾ ਧਰਤੀ ਦੇ ਦੇਵਤਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਪਿੰਡ ਸਰਾਈ ਬੋਹੜਾਂ ਵਾਲੀ ਸੱਚੀ ਸਰਕਾਰ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾ ਰਹੇ ਹਾਂ ਜੀ। ਦੇਖ ਸਕਦੇ ਹੋ ਤੁਸੀਂ, ਪੁਰਾਤਨ ਟਾਈਮ ਦੇ ਵਿੱਚ ਹੀ ਇਹ ਦਰਬਾਰ ਇੱਥੇ ਇੱਦਾਂ ਹੀ ਚੱਲਦਾ ਹੈ ਤੇ ਪ੍ਰਾਚੀਨ ਟਾਈਮ ਤੋਂ ਹੀ ਇਹ ਬੋਹੜ ਇੱਥੇ ਹੀ ਸਥਾਪਿਤ ਹੈ ਤੇ ਇਸੇ ਕਰਕੇ ਇਹਨਾਂ ਨੂੰ ਬੋਹੜਾਂ ਵਾਲੀ ਸੱਚੀ ਸਰਕਾਰ ਕਿਹਾ ਜਾਂਦਾ ਹੈ। ਪੰਜ ਪੀਰ ਸਾਈਂ ਜੀ ਦਾ ਦਰਬਾਰ ਹੈ ਇੱਥੇ ਬਣਿਆ ਦਾ ਬਹੁਤ ਵਧੀਆ, ਤੁਸੀਂ ਆ ਸਕਦੇ ਹੋ ਤੇ ਪੁਰਾਤਨ ਟਾਈਮ ਤੋਂ ਹੀ ਇਹ ਜਿਹੜਾ ਦਰਬਾਰ ਬਣਿਆ ਹੋਇਆ ਹੈ ਤੇ ਇੱਥੇ ਹਰ ਸਾਲ ਇੱਦਾਂ ਹੀ ਮੇਲੇ ਲੱਗ ਸਕਦੇ ਹੋ ਤੇ ਆਲੇ ਦੁਆਲੇ ਦਾ ਤੁਸੀਂ ਵਿਊ ਦੇਖ ਸਕਦੇ ਹੋ, ਕਿੰਨਾ ਖੂਬਸੂਰਤ ਨਜ਼ਾਰਾ ਹੈ ਇੱਥੇ ਧਰਤੀ ਦੇ ਉੱਤੇ ਸਵਰਗ ਤੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਤੇ ਆਲੇ ਦੁਆਲੇ ਦਾ ਮੌਸਮ ਬਹੁਤ ਸੁਹਾਨਾ ਹੋ ਚੁੱਕਾ ਜੀ। ਜਦ ਕਿ ਗਰਮੀ ਦਾ ਮੌਸਮ ਹੈ ਤੇ ਪਰ ਤੁਹਾਨੂੰ ਇੱਥੇ ਆ ਕੇ ਬਿਲਕੁਲ ਵੀ ਰਤਾ ਭਰ ਵੀ ਗਰਮੀ ਮਹਿਸੂਸ ਨਹੀਂ ਹੋਊਗੀ। ਬਾਬਾ ਜੀ ਦਾ ਦਰਬਾਰ ਦੇ ਵਿੱਚ ਸਾਲਾਨਾ ਮੇਲਾ ਹੁੰਦਾ ਹੈ ਜੀ। ਤੁਹਾਨੂੰ ਸਭ ਦੱਸ ਦਿੰਦੇ ਹਾਂ, ਡਿਟੇਲ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਇਹ ਜੈ ਬਾਬੇ ਦੀ, ਜੈ ਪੀਰਾਂ ਦੀ ਸਰਬ ਸਾਂਝਾ ਪੀਰ ਦਰਬਾਰ ਹੈ ਜੀ। ਇੱਥੇ ਪਿੰਡ ਸਰਾਈ ਦੇ ਵਿੱਚ ਸਾਲਾਨਾ ਜੋੜ ਮੇਲਾ ਇਲਾਕਾ ਨਿਵਾਸੀਆਂ ਵੱਲੋਂ ਬਾਬਾ ਜੀ ਦੀ ਕਿਰਪਾ ਦੇ ਨਾਲ ਹੁੰਦਾ ਹੈ। ਆਪ ਆਓ, ਆਪਣੇ ਪਰਿਵਾਰ ਦੇ ਨਾਲ ਆਓ। ਪਿੰਡ ਸਰਾਈ ਹੁਸ਼ਿਆਰਪੁਰ। ਖੂਬਸੂਰਤ ਨਜ਼ਾਰੇ ਤੁਸੀਂ ਦੇਖ ਸਕਦੇ ਹੋ, ਆਲੇ ਦੁਆਲੇ ਠੰਡੀਆਂ ਹਵਾਵਾਂ ਚੱਲਦੀਆਂ। ਸਾਲਾਨਾ ਜੋੜ ਮੇਲਾ ਲੱਗਦਾ ਜੀ ਇੱਥੇ ਬਾਬਾ ਜੀ ਦੇ ਚਰਨਾਂ ਦੇ ਵਿੱਚ। ਬਾਬਾ ਜੀ ਸਾਨੂੰ ਮਿਹਰਾਂ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਦੇ ਵਿੱਚ ਰਹਿਣ ਸਾਰੇ। ਜੈ ਬਾਬਾ ਦੀ, ਕਹਿ ਬਾਬੇ ਦੀ, ਬਸ ਕੇ ਮਸਤਾਂ ਦੀ, ਰਹਿ ਬਾਬੇ ਦੀ। ਜੈ ਬਾਬੇ ਦੀ। ਮੈਂ ਤੁਹਾਡਾ ਆਪਣਾ ਪ੍ਰਿੰਸ ਵਿਗ ਹੁਸ਼ਿਆਰਪੁਰੀਆ। ਜੈ ਬਾਬੇ ਦੀ।